ਸਰਦਾਰ ਸੁਖਵਿੰਦਰ ਸਿੰਘ ਆਪਣੀ ਦੁਕਾਨ ਬੰਦਾ ਕੇ ਜਿਸ ਵਕਤ ਘਰ ਵੱਲ ਜਾਣ ਲੱਗਾ ਔਰ ਉਹਦੇ ਨਾਲ ਹੀ ਫਾਟਕ ਦੇ ਉੱਤੇ ਮੋਟਰਸਾਈਕਲ ਤੇ ਜਿਹੜੇ ਦੋ ਸਵਾਰ ਉੱਥੇ ਆਏ ਜਿਸ ਤਰੀਕੇ ਦੇ ਨਾਲ ਮੰਦੀ ਸ਼ਬਦਾਵਲੀ ਉਹਦੇ ਨਾਲ ਵਰਤੀ ਉਹਨੂੰ ਖਾਲਿਸਤਾਨੀ ਕਹਿ ਕੇ ਪ੍ਰਵੋਕ ਕਰਨ ਦੀ ਗੱਲ ਕੀਤੀ ਹੈ ਔਰ ਉਸ ਤੋਂ ਬਾਅਦ ਆਪਸੀ ਇਰਾਦੀ ਗਰਮਾ ਸਰਦੀ ਹੋਣ ਤੋਂ ਬਾਅਦ ਉਹਨੂੰ ਇੱਟਾਂ ਨਾਲ ਮਾਰਿਆ ਗਿਆ ਮੈਂ ਸਮਝਦਾ ਕਿ ਅੱਜ ਹਰਿਆਣਾ ਸੂਬੇ ਦੇ ਵਿੱਚ ਸਰਕਾਰ ਨੂੰ ਸੰਗਿਆਨ ਲੈਣ ਦੀ ਲੋੜ ਹੈ ਕਿ ਐਫਓਜੀ ਸ਼ਰਾਰਤੀ ਅੰਸਰ ਜਿਹੜੇ ਇੱਕ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਪੰਜਾਬ ਹਰਿਆਣਾ ਦੇ ਵਿੱਚ ਸੁੱਖ ਸ਼ਾਂਤੀ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਆਪਸ ਵਿੱਚ ਹਿੰਦੂ ਸਿੱਖ ਭਾਈਚਾਰੇ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਜਿਨ੍ਹਾਂ ਕਰਕੇ ਅੱਜ ਇਸ ਪੂਰੇ ਸਮਾਜ ਦੇ ਵਿੱਚ ਬਹੁਤ ਵੱਡਾ ਰੋਸ ਹੈ ਕਿ ਕਿਸੇ ਵੀ ਸਿੱਖ ਨੂੰ ਰਾਹ ਚੱਲਦੇ ਹੋਏ ਤੁਸੀਂ ਖਾਲਿਸਤਾਨੀ ਕਹੋਗੇ ਤੇ ਫਿਰ ਜਦ ਉਹ ਰਿਸਪੌਂਸ ਅਗੋ ਕਰੇਗਾ ਤੇ ਕਿਧਰੇ ਨਾ ਕਿਧਰੇ ਟਕਰਾਅ ਹੁੰਦਾ ਤੁਸੀਂ ਕੁਝ ਦਿਨ ਪਹਿਲੇ ਏਅਰਪੋਰਟ ਤੇ ਵੀ ਕੋਈ ਹਾਦਸਾ ਦੇਖਿਆ ਮਗਰ ਮੈਂ ਸਮਝਦਾ ਕਿ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਲਿਖਤ ਤੌਰ ਤੇ ਉੱਤੇ ਵੀ ਬੇਨਤੀ ਕੀਤੀ ਹੈ ਡੀਜੀਪੀ ਸਾਹਿਬ ਨੂੰ ਵੀ ਲਿਖਤ ਤੌਰ ਤੇ ਬੇਨਤੀ ਕੀਤੀ ਹੈ ਔਰ ਵੀਡੀਓ ਰਾਹੀਂ ਵੀ ਬੇਨਤੀ ਕਰਾਂਗਾ ਕਿ ਐਸੇ ਸ਼ਰਾਰਤੀ ਅੰਸਰਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਵੇ ਔਰ ਨਾਲ ਨਾਲ ਸੂਬੇ ਦੇ ਵਿੱਚ ਕਿਹੋ ਜਿਹਾ ਮਾਹੌਲ ਬਣਾਇਆ ਜਾਏ ਤਾਂ ਕਿ ਕਿਧਰੇ ਹਿੰਦੂ ਸਿੱਖਾਂ ਦੇ ਵਿੱਚ ਕਿਧਰੇ ਟਕਰਾਅ ਦੀ ਜਿਹੜਾ ਇੱਕ ਟਕਰਾਅ ਸ਼ੁਰੂ ਨਾ ਹੋ ਜਾਏ ਸੂਬੇ ਸਰਕਾਰ ਕੀ ਇਹ ਸੂਬੇ ਦੇ ਸੀਐਮ ਦੀ ਬਹੁਤ ਵੱਡੀ ਜ਼ਿੰਮੇਵਾਰੀ ਬੰਦੀ ਹੈ ਔਰ ਇਹ ਜਿਹੜੇ ਇਸ ਜਵਾਨ ਨਾਲ ਹੋਇਆ ਸੁਖਵਿੰਦਰ ਸਿੰਘ ਦੇ ਨਾਲ ਐਫਓਜੀ ਹਾਦਸਾ ਕਿਸੇ ਨਾਲ ਨਾ ਵਾਪਰੇ ਔਰ ਮੈਂ ਸੁਖਵਿੰਦਰ ਜੀ ਨੂੰ ਵੀ ਕਹਾਂਗਾ ਕਿ ਤੁਹਾਡੇ ਨਾਲ ਜੇ ਤੱਕੇ ਦੇ ਖਿਲਾਫ ਜਿਹੜੀ ਤੁਹਾਡੀ ਕੰਪਲੇਟ ਲਿਖੀ ਗਈ ਹੈ ਅਗਰ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਨਾਲ ਖਲੋਤੀ ਹੈ ਤੁਸੀਂ ਸਾਡੇ ਤੱਕ ਅਪਰੋਚ ਕਰੋ ਔਰ ਅਸੀਂ ਦੇਖਾਂਗੇ ਸੁਨਿਸ਼ਚਿਤ ਕਰਾਵਾਂਗੇ ਕਿ ਐਫਓ ਜੇ ਦੋਸ਼ੀ ਜਿਹੜੇ ਖੁੱਲੇ ਆਮ ਇੱਟਾਂ ਮਾਰ ਮਾਰ ਕੇ ਲੋਕਾਂ ਨੂੰ ਜਾਨੋ ਮਾਰਨ ਤੱਕ ਦੀ ਕੋਸ਼ਿਸ਼ ਕਰਦੇ ਨੇ ਇਹ ਖੁੱਲੇ ਨਾ ਰਹਿਣ ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਨਾਲ ਹਮੇਸ਼ਾ ਖਲੋਤੀ ਹੈ ਖਲੋਤੀ ਰਹੇ ਸਰਦਾਰ ਸੁਖਵਿੰਦਰ ਸਿੰਘ ਆਪਣੀ ਦੁਕਾਨ ਵਧਾ ਕੇ ਜਿਸ ਵਕਤ ਘਰ ਵੱਲ ਜਾਣ ਲੱਗਾ ਔਰ ਉਹਦੇ ਨਾਲ ਹੀ ਫਾਟਕ ਦੇ ਉੱਤੇ ਮੋਟਰਸਾਈਕਲ ਤੇ ਜਿਹੜੇ ਦੋ ਸਵਾਰ ਉੱਥੇ ਆਏ ਜਿਸ ਤਰੀਕੇ ਦੇ ਨਾਲ ਮੰਦੀ ਸ਼ਬਦਾਵਲੀ ਉਹਦੇ ਨਾਲ ਵਰਤੀ ਉਹਨੂੰ ਖਾਲਿਸਤਾਨੀ ਕਹਿ ਕੇ ਪ੍ਰਵੋਕ ਕਰਨ ਦੀ ਗੱਲ ਕੀਤੀ ਹੈ ਔਰ ਉਸ ਤੋਂ ਬਾਅਦ ਆਪਸ ਵਿੱਚ ਇਰਾਦੀ ਗਰਮਾ-ਸਰਦੀ ਹੋਣ ਤੋਂ ਬਾਅਦ ਉਹਨੂੰ ਇੱਟਾਂ ਨਾਲ ਮਾਰਿਆ ਗਿਆ ਮੈਂ ਸਮਝਦਾ ਕਿ ਅੱਜ ਹਰਿਆਣਾ ਸੂਬੇ ਦੇ ਵਿੱਚ ਸਰਕਾਰ ਨੂੰ ਸੰਗਿਆਨ ਲੈਣ ਦੀ ਲੋੜ ਹੈ ਕਿ ਐਫਓਜ ਸ਼ਰਾਰਤੀ ਅੰਸਰ ਜਿਹੜੇ ਇੱਕ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਪੰਜਾਬ ਹਰਿਆਣਾ ਦੇ ਵਿੱਚ ਸੁੱਖ ਸ਼ਾਂਤੀ ਦਾ ਮਾਹੌਲ ਖਰਾਬ ਕਰਨ ਕਰਨਾ ਚਾਹੁੰਦੇ ਆ ਆਪਸ ਵਿੱਚ ਹਿੰਦੂ ਸਿੱਖ ਭਾਈਚਾਰੇ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਜਿਨ੍ਹਾਂ ਕਰਕੇ ਅੱਜ ਇਸ ਪੂਰੇ ਸਮਾਜ ਦੇ ਵਿੱਚ ਬਹੁਤ ਵੱਡਾ ਰੋਸ ਹੈ ਕਿ ਕਿਸੇ ਵੀ ਸਿੱਖ ਨੂੰ ਰਾਹ ਚਲਦੇ ਹੋਏ ਤੁਸੀਂ ਖਾਲਿਸਤਾਨੀ ਕਹੋਗੇ ਤੇ ਫਿਰ ਜਦ ਉਹ ਰਿਸਪੌਂਸ ਅਗੋ ਕਰੇਗਾ ਤੇ ਕਿਧਰੇ ਨਾ ਕਿਧਰੇ ਟਕਰਾਅ ਹੁੰਦਾ ਤੁਸੀਂ ਕੁਝ ਦਿਨਾਂ ਪਹਿਲੇ 에어ਪੋਰਟ ਤੇ ਵੀ ਕੋਈ ਆਦਸਾ ਦੇਖਿਆ ਮਗਰ ਮੈਂ ਸਮਝਦਾ ਕਿ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਲਿਖੇ ਤੌਰ ਤੇ ਉੱਤੇ ਵੀ ਬੇਨਤੀ ਕੀਤੀ ਹੈ ਡੀਜੀਪੀ ਸਾਹਿਬ ਨੂੰ ਵੀ ਲਿਖੇ ਤੌਰ ਤੇ ਬੇਨਤੀ ਕੀਤੀ ਹੈ ਔਰ ਵੀਡੀਓ ਰਾਹੀਂ ਵੀ ਬੇਨਤੀ ਕਰਾਂਗਾ ਕਿ ਐਸੇ ਸ਼ਰਾਰਤੀ ਅਨਸਰਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਵੇ ਔਰ ਨਾਲ ਨਾਲ ਸੂਬੇ ਦੇ ਵਿੱਚ ਕਿਹਦਾ ਮਾਹੌਲ ਬਣਾਇਆ ਜਾਏ ਤਾਂ ਕਿ ਕਿਧਰੇ ਹਿੰਦੂ ਸਿੱਖਾਂ ਦੇ ਵਿੱਚ ਕਿਧਰੇ ਟਕਰਾਅ ਦੀ ਜਿਹੜਾ ਇੱਕ ਟਕਰਾਅ ਸ਼ੁਰੂ ਨਾ ਹੋ ਜਾਏ ਸੋ ਮੈਂ ਸਮਝਦਾ ਕਿ ਇਹ ਸੂਬੇ ਦੇ ਸੀਐਮ ਦੀ ਬਹੁਤ ਵੱਡੀ ਜ਼ਿੰਮੇਵਾਰੀ ਬੰਦੀ ਹੈ ਔਰ ਇਹ ਜਿਹੜੇ ਇਸ ਜਵਾਨ ਨਾਮ ਹੋਇਆ ਸੁਖਵਿੰਦਰ ਸਿੰਘ ਦੇ ਨਾਲ ਐਫਓਜੀ ਹਾਦਸਾ ਕਿਸੇ ਨਾਲ ਨਾ ਵਾਪਰੇ ਔਰ ਮੈਂ ਸੁਖਵਿੰਦਰ ਵੀ ਉਹਨੂੰ ਵੀ ਕਹਾਂਗਾ ਕਿ ਤੁਹਾਡੇ ਨਾਲ ਜੇ ਤੱਕੇ ਦੇ ਖਿਲਾਫ ਜਿਹੜੀ ਤੁਹਾਡੀ ਕੰਪਲੀਟ ਟਿਕਟ ਹੀ ਹੈ ਅਗਰ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਨਾਲ ਖਲੋਤੀ ਹੈ ਤੁਸੀਂ ਸਾਡੇ ਤੱਕ ਅਪਰੋਚ ਕਰੋ ਔਰ ਅਸੀਂ ਦੇਖਾਂਗੇ ਸੁਨਿਸ਼ਚਿਤ ਕਰਾਵਾਂਗੇ ਕਿ ਐਫਓ ਜੇ ਦੋਸ਼ੀ ਜਿਹੜੇ ਖੁੱਲੇ ਆਮ ਇੱਟਾਂ ਮਾਰ ਮਾਰ ਕੇ ਲੋਕਾਂ ਨੂੰ ਜਾਨੋਂ ਮਾਰਨ ਤੱਕ ਦੀ ਕੋਸ਼ਿਸ਼ ਕਰਦੇ ਨੇ ਇਹ ਖੁੱਲੇ ਨਾ ਰਹਿਣ ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਨਾਲ ਹਮੇਸ਼ਾ ਖਲੋਤੀ ਹੈ ਖਲੋਤੀ ਰਹੇਗੀ